ਕਿੰਨਰਾਂ ਦੀ ਐਕਟਿਵਾ ਸਕੂਟਰੀ ਦੀ ਸਰਦਾਰ ਬੰਦੇ ਦੀ ਗੱਡੀ ਦੇ ਨਾਲ ਹੋਈ ਟੱਕਰ। ਟੱਕਰ ਹੋਣ ਤੋਂ ਬਾਅਦ ਸੜਕ ਤੇ ਕਿੰਨਰਾਂ ਨੇ ਕੀਤਾ ਹਾਈ ਵੋਲਟੇਜ ਡਰਾਮਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾਂ ਦੇ ਨਜ਼ਦੀਕ ਉਸ ਵੇਲੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਦੋਂ ਇੱਕ ਕਾਰ ਸਵਾਰ ਨੌਜਵਾਨ ਦੀ ਟੱਕਰ ਕਿੰਨਰਾਂ ਦੇ ਐਕਟਿਵਾ ਸਕੂਟਰੀ ਨਾਲ ਹੋ ਗਈ ਤੇ ਟੱਕਰ ਹੋਣ ਤੋਂ ਬਾਅਦ ਦੋਵਾਂ ਵਿਚਾਲੇ ਬਹਿਸਬਾਜ਼ੀ ਵੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਕਿੰਨਰਾਂ ਨੇ ਹੋਰ ਆਪਣੇ ਸਾਥੀ ਸੱਦ ਲਏ ਤੇ ਉੱਥੇ ਕਾਫੀ ਭੀੜ ਹੋ ਗਈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਨੋ ਭਾਜੀ, ਅਸੀਂ ਐਕਟਿਵਾ ਤੇ ਜਾਂਦੇ ਸੀ, ਇਹਨਾਂ ਨੇ ਜ਼ੋਰ ਦੀ ਗੱਡੀ ਮਾਰ ਕੇ ਤੇ ਆਪ ਨਿਕਲ ਆਏ ਤੇ ਅੱਗੇ ਜਦੋਂ ਖਿਲਾਰੀ ਨਾ
ਅਭੀ ਇੱਕ ਮਿੰਟ,
ਸਾਈਡ ਮਾਰ ਕੇ ਨਿਕਲ ਆਏ ਆ ਭਾਜੀ।
ਕਿਹੜੀ ਜਗ੍ਹਾ ਦੀ ਗੱਲ ਹੈ?
ਆ ਪਿੱਛੇ ਮੋੜ ਦੀ ਗੱਲ ਆ ਭਾਜੀ।
ਪਿਛਲੇ ਮੋੜ ਦੀ ਗੱਲ।
ਅੱਗੇ ਆ ਕੇ ਰੋਕਿਆ ਜੀ।
ਕਰ ਲੋ ਸਾਰਾ, ਕਰ ਲੋ।
ਉਹ ਮਾਂ ਮੋਟਰਸਾਈਕਲ
ਅੱਗੋਂ ਸਾਨੂੰ ਕਹਿੰਦੇ ਅਸੀਂ ਤੁਹਾਡੇ ਚਪੇੜਾਂ ਮਾਰਨੀਆਂ, ਮਾਰੋ ਭਾਜੀ ਸਾਡੇ ਚਪੇੜਾਂ। ਸਾਨੂੰ ਅੱਗੋਂ ਕਹਿੰਦੇ ਚਪੇੜ ਮਾਰਨੀ ਆ ਭਾਜੀ, ਕਹਿੰਦੇ ਚਪੇੜ ਮਾਰਨੀ। ਕਾਹਦੇ ਚਪੇੜੇ? ਇੱਕ ਤਾਂ ਸਾਨੂੰ ਸੁੱਟ ਕੇ ਆਏ, ਸਾਡੀ ਗੱਡੀ ਦਾ ਨੁਕਸਾਨ ਕੀਤਾ। ਤੁਹਾਨੂੰ ਕਾਰ ਦੇਤੀ ਮਹਾਰਾਜ ਨੇ, ਇਹ ਮਾਲਕ ਤੁਹਾਨੂੰ ਹੋਰ ਵਾਧਾ ਦੇਵੇ। ਇਹ ਥੋੜ੍ਹਾ ਕਿ ਤੁਸੀਂ ਇਨਸਾਨ ਹੀ ਭੁੱਲ ਜਾਣਾ ਕਿ ਅਗਲਾ ਇਨਸਾਨ ਵੀ ਰੋਡ ਤੇ ਤੁਰਦਾ ਪਿਆ ਵਾ।
ਤੁਰਦਾ ਬਾਬਾ ਜੀ, ਤੁਸੀਂ ਖਲੋਤੇ ਗੱਲਾਂ ਕਰਨ ਡਏ ਜੇ।
ਮਾਤਾ ਜੀ, ਅਸੀਂ ਰੋਡ ਤੇ ਤੁਰਨ ਦੇ, ਠੀਕ ਆ? ਅਸੀਂ ਸਭ ਦੀਆਂ ਦੁਆਵਾਂ ਮੰਗਦੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਕੋਈ ਸਾਨੂੰ ਸੁੱਟ ਕੇ ਆ ਜਾਵੇ।
ਸੁੱਖ ਮੰਗਦੇ ਜੇ।
ਇਹਨਾਂ ਨੇ ਰੋਕੀ ਤੇ ਨਹੀਂ ਨਾ?
ਨਹੀਂ, ਗੱਲਾਂ ਕੌਣ ਕਰਨ
ਆਪਣੀ ਗਲਤੀ।
ਗੱਲਾਂ ਕੋਈ ਵੀ ਨਹੀਂ ਕਰਦਾ ਪਿਆ ਸੀ ਭਾਜੀ। ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ, ਸਾਨੂੰ ਇਹ ਦੱਸੋ, ਰੋਡ ਤੇ ਕਿੰਨਾਂ ਨੇ ਗੱਲਾਂ ਕਰਨੀਆਂ ਵਾ?
ਸਰਦਾਰਾ, ਕੁਫਰ ਨਾ ਤੋਲ।
ਮੈਂ ਕੁਫਰ ਨਹੀਂ ਕਰਨਾ, ਮੈਂ ਬੱਚਾ
ਕੁਫਰ ਤੋਲਦੇ ਤੁਸੀਂ ਇੰਨੀ ਗੱਲ ਫਿਰ ਨਹੀਂ ਕਹੀ ਚਪੇੜ ਮਾਰਨੀ। ਤੁਸੀਂ ਉਧਰੋਂ ਸਾਨੂੰ ਕਹਿੰਦੇ ਤੁਸੀਂ ਬਾਹਰ ਆਓ, ਤੁਹਾਡੇ ਨਾਲ ਲੜ ਕੇ ਵਿਖਾਨਾ ਮੈਂ। ਕਹਿੰਦੇ ਬਾਹਰ ਆਓ, ਤੁਹਾਨੂੰ ਲੜ ਕੇ ਵਿਖਾਨਾ ਮੈਂ।
ਕੀ ਕਹਿੰਦੇ, ਕੀ ਕਹਿੰਦੇ?